ਨਾ ਪੱਕਾ ਯਾਰ, ਤੇਰੇ ਤੇਰੇ ਨਾਲ ਕੀ ਮੱਥਾ ਮਾਰੀਏ?
ਸੱਤ ਤੋਂ ਘੱਟ ਨਹੀਂ।
ਹਾਂ,
ਉਹ ਹੈ ਨਹੀਂ ਇੰਨਾ ਹੈ ਨਹੀਂ, ਤੈਨੂੰ ਕਹਿ ਕੇ ਜਾਂਦੇ ਸੀ।
ਓਏ ਇਹ ਲਗੜਾ ਬੱਕਰਾ ਕੋਈ
ਆਈ ਗੱਡੀ
ਆ ਪੀੜ ਨਿਕਲ ਗਈ ਯਾਰ, ਪੀੜ ਨਿਕਲੀ ਆ ਕੱਲ।
ਲੈ ਮੈਂ ਵੇਚ, ਮੇਰੀ ਨਾ ਮੋੜਿਆ ਕਰ, ਨਾਲੇ ਮੈਂ ਤਰਸਾਵਾਂ ਬੰਦਾ ਕੋਈ ਵੇਚ ਦੋ ਸੌ ਘੱਟ ਛੇ ਹਜ਼ਾਰ।
ਉਹ ਦੇਣੀ ਕਿੰਨੇ ਦੀ ਆ ਫਿਰ
ਨਹੀਂ
ਜਾਂ ਹੁਣ ਜਾਨ ਦੇ ਪਰੇ।
ਨਹੀਂ,
ਕੀ ਕਹਿੰਦਾ ਪਰ ਕੋਈ ਹਾਂ ਨਾ ਮੇਰਾ ਮਾਣ ਕਰਦਾ ਕੋਈ ਐ ਸੱਤ ਦਾ ਧੱਕਾ ਯਾਰ ਤੇਰਾ।
ਹਾਂ, ਨਹੀਂ, ਇੱਕ ਹੀ ਦੱਸ। ਨਹੀਂ, ਧੱਕਾ ਦਾ ਕੀ ਆ?
ਉਹਰੇ ਕਰ ਪੂਰੇ ਛੇ ਦੀ।
ਆ ਬੱਕਰੇ ਕਿਵੇਂ ਗੱਲ ਆ ਬੱਕਰੇ ਕਿੰਨੇ
ਨਹੀਂ
ਓਏ ਫੜ
ਮੰਗਦਾ?
ਨਹੀਂ ਨਹੀਂ, ਪੂਰੇ ਸੱਤ ਤੋਂ।
ਲਾ ਹੁਣ, ਮਾਰੀ ਜਾਂਦਾ। ਜੋੜਾ ਹੀ ਦੱਸ ਕਿੰਨੇ ਦੇਣਾ ਜੋੜਾ ਹੀ।
ਉਹ ਬਾਈ ਕਹਿੰਦੀ ਓਏ ਯਾਰ ਕਿਹੜਾ ਸੌਦਾ ਕਰਾ ਦੇ ਤੂੰ ਉਧਰ
ਬਾਰਾਂ ਓਏ ਲੱਖੇ ਦਸ
ਉਹ ਦਾ ਕਰਾ ਦਾ
ਕਿਹੜੀ ਦਾ
ਨਹੀਂ, ਇਹ ਮੈਂ ਫੜੂੰਗਾ ਤਾਂ ਤਾਂ ਹੀ ਆ।
ਆਲਾ ਛੇ ਦੀ ਮੁਕਾ ਦੀ ਲੱਗੇ ਯਾਰ, ਵੇਖੀ ਕੋਈ ਤੇ ਮੈਂ ਕਰਦੀ ਮਾਰਿਆ
ਇਹਦਾ ਲੈਣਾ ਨਾ ਯਾਰ, ਲੈ ਫੜ।
ਇਹਦਾ ਕਿੰਨਾ ਮਾਲ ਬੱਕਰੇ ਦਾ?
ਬਾਰਾਂ।
ਵੇਚਣਾ ਕਿੰਨੇ ਦਾ? ਬਾਰਾਂ ਵੇਖ ਲਾ ਮਾਲ ਨੂੰ।
ਜਾਣੇ ਵਾਲੇ
ਆ ਦੇ ਦੇ ਛੇ ਦੀ, ਉਹਦੇ ਨਹੀਂ
ਤੇ ਉਹ ਬੱਕਰੇ ਦਾ ਦੇਖ, ਵਜਨ ਤਾਂ ਦੇਖ,
ਵਿੱਕੀ ਬਾਈ ਆ ਮਾੜੇ।
ਇਹਦੇ ਹੱਥ ਮਾਰ ਲਾ ਤੂੰ ਉਹਦੇ ਤੇ ਮਾਰ।
ਹੁਣ ਆਪ ਹੀ ਦੂਜੇ ਪਾਸੇ ਹੋਇਆ ਪਿਆ।
ਸਾਢੇ ਛੇ ਦੇ ਨਾਲ ਫੜ।
ਪੱਠ ਦਾ ਵੇਚਤੀ ਯਾਰ ਆ ਫੜ ਬਾਹਰ
ਨਹੀਂ,
ਹੈਂ? ਕਿੰਨੇ ਕਹਿੰਦਾ ਲਾਸਟ ਫਿਰ?
ਸੱਤ ਗਿਆ ਲਾਸਟ ਤੇ।
ਛੱਡ ਪਰੇ ਫਿਰ।
ਤਾਂ ਚੜ ਜਾ, ਤਾਂ ਚੜ ਜਾ, ਤਾਂ ਚੜ ਜਾ।
ਵਾਹ, ਕਿੰਨੇ ਦੇਣਾ ਆ?
ਦਾਵਾਂ ਨਹੀਂ ਹੈਗੀ ਹਾਂ, ਆ ਕਿੰਨੇ
ਮੁਕਾ ਦੇ, ਕਿੰਨੇ ਦਾ?
ਥੱਲੇ ਹੋ ਜਾ। ਕਰ
ਜਾਇਜ਼
ਸਾਢੇ ਛੇ ਦਾ ਦੇਣਾ।
ਆ ਦੇ ਤਾਂ ਲਾ ਬੱਕਰਾ ਦੇ ਦੇ ਸੱਤ ਹਜ਼ਾਰ ਦਾ ਜਾਂ ਲਾ ਲਾ ਜਾ ਤੇਰੇ ਲੈ
ਨਹੀਂ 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 ਯਾਰ,
ਤੇਰਾ ਨੋਟ ਕਿੱਥੇ ਯਾਰ?
ਉਹ ਦੇ ਦੇ, ਤੇਰਾ ਤਾਂ ਆ ਰਿਹਾ ਹੈਂ।
ਫੜਾ।
ਬੋਲ
ਪਹਿਲਾਂ ਉਹਨੂੰ ਦਵਾ ਦੇ ਮੈਨੂੰ ਫਿਰ।
ਨੌ ਤੋਂ ਘੱਟ ਨਹੀਂ ਦੇਣਾ ਯਾਰ, ਨੌ ਤੋਂ ਘੱਟ ਦਾ ਕੀ
ਕਰ ਦੇ। ਹਾਂ,
ਉਹ ਇਹਨੇ ਦਾ ਬੱਕਰਾ
ਆ?
ਓਏ ਫਿਰ ਧੱਕਾ ਨਾ ਕਰਕੇ ਰੋਟੀ ਛੱਡ
ਹੈ ਨਹੀਂ, ਮਾਰੀ ਜਾਣਾ ਬਾਈ।
ਨਹੀਂ
ਦੇ।
ਹਾਂ, ਉਹ
ਨਹੀਂ,
ਹਾਂ ਨਾ ਕਿੰਨੇ ਕਹਿੰਦਾ ਕੋਈ
ਮੈਂ ਤਾਂ ਦੁਕਾਨਦਾਰ ਆ ਗੁਰੂ, ਦੁਕਾਨ ਖਾਤਰ ਲੈਣਾ ਮੈਂ ਕੋਈ ਨਹੀਂ।
ਹਾਂ, ਨਹੀਂ ਗਿਆ। ਮੈਂ ਬਾਰਾਂ ਮੰਗ ਕੇ ਨੌ ਤੇ ਆ ਗਿਆ, ਆਪਾਂ ਨੌ ਤੋਂ ਘੱਟ ਨਹੀਂ ਦੇਣਾ।
ਜਾਂ ਨਾ ਉਹਦਾ ਧੱਕਾ ਕਹਿੰਦੀ ਉਹਨੂੰ ਰੋਟੀ ਬਣੇ ਯਾਰ।
ਨਹੀਂ, ਧੱਕਾ ਦਾ ਕੀ ਆ, ਅੱਗੇ ਕਿਹੜਾ ਵੇਚੇ ਨਹੀਂ।
ਉਹ ਗੱਲ ਨਹੀਂ ਸਮਝਦਾ ਗੁਰੂ, ਮੇਰੀ ਗੱਲ ਸੁਣ ਲੈ, ਮੈਂ ਦੁਕਾਨ
ਜਾਂ ਨਾ ਤੇਰੇ ਬਹੱਤਰ ਸੌ ਦਾ ਹੋ ਗਿਆ ਪਾਲਾ।
ਨਹੀਂ ਨਹੀਂ, ਨੌ ਦਾ ਜਮਾ ਹਾਂ
ਕਿੰਨੇ ਦਾ ਬਰਹਾਨ ਆ ਮੇਰੀ ਦਾ ਬਣ ਜਾਣਾ
ਛੱਡ ਪਰੇ ਯਾਰ ਫਿਰ।
ਨਹੀਂ
ਹਾਂ,
ਜਾਂ ਕਰਤਾ ਲਾ ਹੁਣ ਬੋਲੀ ਪਚੱਤਰ ਦਾ ਹੋ ਗਿਆ ਲਫਾ।
ਨਹੀਂ,
ਉਹ ਲਾ ਦੇ ਹੁਣ, ਲੈ ਲਾ ਪੈਸੇ।
ਤੇਰੇ ਹੁਣ ਹੋਰ ਕੀ ਰਹਿ ਗਿਆ ਬਾਈ ਯਾਰ?
ਉਹ ਮੁੜ ਕੇ ਕਰੇਗਾ
ਪੂਰੇ ਨੌ ਦਾ
ਪਚੱਤਰ ਦਾ ਯਾਰ ਬਾਈ, ਪੰਦਰਾਂ ਕਿਲੋ ਤਾਂ ਹੁੰਦਾ ਵੀ ਨਹੀਂ।
ਉਹ ਤੜਕੇ ਵਾਲਾ ਰੇਟ ਨਹੀਂ ਮਿਲਣਾ ਤੈਨੂੰ।
ਪੰਦਰਾਂ ਕਿੱਥੋਂ ਦਾ? ਦੁਕਾਨ ਖਾਤਰ ਲੈਣਾ ਮੇਰੇ ਤਾਂ ਆਪਦੀ ਦੁਕਾਨ ਹੈ।
ਪੰਦਰਾਂ ਕਿਲੋ ਰੁਪਈਏ ਦਾ ਹੁੰਦਾ ਨਹੀਂ, ਪੰਦਰਾਂ ਕਿਲੋ ਦਾ ਪੰਜ ਸੌ ਨੂੰ ਦੇ ਦੇ।
ਇਹੀ ਤੁੰਗ ਵਾਲੀ ਤੋਂ ਸਾਢੇ ਛੇ ਹਜ਼ਾਰ ਬੱਕਰੇ ਜੋ ਮਰਜ਼ੀ ਲੈਣਾ, ਮੰਡੀ ਲੱਗਦੀ ਨਹੀਂ ਕਰਕੇ।
ਲੈ ਫੜ।
ਨਹੀਂ, ਨੌ ਪੂਰਾ।
ਸੌ ਪਾਈ ਆ ਕੋਈ ਨੌ ਤੇ ਨਾ ਯਾਰ, ਯਾਨੀ ਧੱਕਾ ਥੋੜੀ ਧੱਕਾ ਫਿਰ ਯਾਰ ਅਗਲੇ ਰੋਟੀ ਨਾ ਬਣੀ ਹਨਾ ਵੀ।
ਨਹੀਂ, ਧੱਕਾ ਦਾ ਕੀ ਆ ਆਪਾਂ ਆਪ। ਨਹੀਂ, ਧੱਕਾ ਦਾ ਕੀ
ਸਹੀ ਆ, ਲਾਉਣੇ ਵੀ ਚਾਰ ਪੈਸੇ ਕਮਾਉਣੇ ਆ।
ਓਏ ਇਹਦੇ ਤੇ ਸੌਦਾ ਤਾਂ ਨਾਲ ਲੈ, ਇਹ ਕਿਹੜਾ ਧੱਕਾ ਗਾ ਵੀ
ਦੇਸੀ ਦਾ ਪੂਛ ਕਿੰਨਾ ਦੀ ਆ ਯਾਰ?
ਨਹੀਂ ਬਾਈ ਯਾਰ, ਤਾਂ ਵਜਨ ਹੀ ਪਾਇਆ ਯਾਰ, ਸਾਡਾ ਤਾਂ ਕਰਮ ਆ, ਰੋਜ਼ ਦਾ ਹੀ
ਓਏ ਆ ਦੇ ਦੋ ਸਾਚੀ
ਦੇ ਕੇ ਹੀ ਤੋਰਨਾਗਾ।
ਕੰਮ ਕਰਨਾ ਹੈ ਭਾਈ, ਅੱਜ ਦੇ ਦਮਦੇ ਨਹੀਂ ਇੱਥੇ।
ਆ, ਰਹਿਣ ਦੇ ਫਿਰ, ਰਹਿਣ ਦੇ,
ਮੇਰੇ ਤੇ ਕੀ ਧੱਕਾ ਗਾ?
ਬੋਲ ਇਹ ਮੰਗ ਕੀ ਕਾਲੀ ਮੰਗ ਹੈ
ਨਹੀਂ ਲੈਣਾ ਤੂੰ। ਨੌ ਦਾ ਵਜ਼ਨ ਵੀ ਹੋਵੇ ਵਿੱਚ ਬਦਲਾ ਤੂੰ ਐ ਮੰਗੀ ਕਿੰਨਾ ਵਜ਼ਨ ਪਾਈ ਇਹਨੇ?
ਵਜਨ ਕਦ ਨਹੀਂ ਗਾ ਯਾਰ, ਚੱਕ ਕੇ ਤੇ ਦੇਖ, ਪੰਦਰਾਂ ਕਿਲੋ ਨਾ ਨਿਕਲਿਆ ਤਾਂ ਕਹਿ ਦੀ।
ਜੇ ਪੰਦਰਾਂ ਕਿਲੋ ਕਰਦੀ ਉਹ ਭਰਾਵਾ ਨੇੜੇ ਦੁਕਾਨ ਤੇ ਤੈਨੂੰ ਮੈਂ ਹੁਣੇ ਹੀ ਵਧਾ ਦੇ।
ਹਾਂ, ਕੱਢੂੰਗਾ ਲੈ ਲੈ ਭਰਾ ਆ ਗੱਲ ਤੇ।
ਕਰ ਦਿਆਂ ਪਰ ਪਚੱਤਰ ਦਾ ਚੱਲ ਆ ਪਚੱਤਰ ਦਾ ਕਰਤਾ ਲਪਾਣਾ।
ਨਹੀਂ, ਆਪਾਂ ਨੌ ਦਾ ਗਿਆ ਯਾਰ, ਪੰਦਰਾਂ ਕਿਲੋ ਨਾ ਨਿਕਲੇ ਤਾਂ ਕਹਿ ਦੀ ਤੂੰ।
ਓਏ ਹੈਲੋ
ਓਏ ਅੱਠ ਤੇ ਪਕਾਉਂਦਾ, ਅੱਠ ਦਾ ਉਹ ਨਹੀਂ ਹੁੰਦਾ।
ਇੱਥੇ ਹੀ ਛੱਡ
ਜੱਗੀ, ਆ ਪੁੱਛ ਯਾਰ ਬੱਕਰੀ ਦਿੰਦਾ
ਉਹ ਨਹੀਂ ਕਹੁੰਦਾ ਰੈਡ ਰੈਡ ਕੋ ਕਰੀ ਨਾ ਕਹਿ ਕੇ ਵੇਲਾ ਦੇ ਦੂਗਾ। ਠੀਕ ਆ ਬਾਈ ਨੇ ਗੱਲ ਖਤਮ ਆ ਯਾਰ। ਹੁਣ ਬਾਈ ਕਾਹਦੇ ਪਿੱਛੇ ਛੱਡ।
ਬਾਜੀ ਦਾ ਪੁੱਛਾਂ
ਉਹ ਭਰਾ ਪਚੱਤਰ ਸੌ ਦੇਣਾ ਦੇ ਦੇ, ਤੂੰ ਕਹਿ ਵੀ ਹੁਣ ਤੂੰ ਇੰਨਾ ਕਿੰਨਾ ਕਿਲੋ ਆਪ ਹੀ ਵੇਖ ਲਓ ਤੁਸੀਂ।
ਆ ਫੜ।
ਨਹੀਂ ਦੇਣਾ ਯਾਰ।
ਨਹੀਂ ਪੰਦਰਾਂ ਨਹੀਂ ਹੁੰਦਾ, ਨਹੀਂ ਹੁੰਦਾ ਬਾਈ ਜੀ
ਪਾਸੇ ਕਿਸਾਨ ਆ ਯਾਰ।
ਪਚਾਸੀ ਦਾ ਕਰਾ ਦੇ ਪੂਰੇ ਦਾ ਰੁਪਈਆ।
ਤੇਰਾਂ ਕਿਲੋ ਦੇ ਜਾਂ ਪੂਰੇ ਉਹਨਾਂ ਉਹਨਾਂ ਪਰ ਦੋ ਸੌ ਘੱਟ ਅੱਠ ਹਜ਼ਾਰ ਦਾ, ਦੋ ਸੌ ਦਾ ਛੱਡ ਦੇ।
ਨਹੀਂ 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 ਯਾਰ, ਨਹੀਂ, ਪੂਰੇ ਪਚਾਸੀ ਦਾ ਕਹਿਤਾ ਹੁਣ।
ਲੈ ਯਾਰ ਹੁਣ ਜਾਂ ਪੂਰੇ ਅੱਠ ਦਾ ਚਾਚਾ ਲਾਈ ਯਾਰ, ਦੇ
ਉਹ ਯਾਰ
ਨਹੀਂ, ਪੂਰੇ ਪਚਾਸੀ ਦਾ
ਪੈਸੇ
ਹੈ ਕੀ ਇਹ ਵੇਚ ਤਾਂ ਲੈਣੇ
ਕਰ।
ਜਾਂ ਦੇ ਪੈਸੇ ਲਿਆ ਉਰੇ।
ਹੈ ਨਹੀਂ।
ਨਹੀਂ ਨਹੀਂ, ਪੂਰੇ ਪਚਾਸੀ ਦਾ ਕਰਦੇ ਯਾਰ।
ਉਹ ਗਿਣ ਲੈ ਹੁਣ ਪੈਸੇ ਕੋਈ ਪਚਾਸੀ, ਹੁਣ ਉਹ ਕਿੱਥੇ ਲੱਗ ਜਾਊ? ਨਾ ਧੱਕਾ ਕਰ ਲਿਆ।
ਉਹ ਤੂੰ ਮੁੱਲ ਲਵਾਈ ਜਾਣੀ ਜਦੋਂ ਮਰਜ਼ੀ ਕਰੀ
ਨਹੀਂ, ਧੱਕਾ ਲੱਗੀ ਆ।
ਓਏ ਮੰਨ ਜਾ ਹੁਣ, ਬੋਣੀ ਹੋ ਗਈ ਲਾ, ਬੋਣੀ ਚੰਗੀ ਲਿਆ ਫੜਾ,
ਜਾਂਦਾ ਐਵੇਂ ਅਠਾਰਾਂ ਬੰਦੇ ਹੈ। ਹਾਂ,
ਪੂਰੇ ਪਚਾਸੀ ਦਾ ਕਰਦੇ,
ਲਿਆ ਦੇ ਪੈਸੇ, ਲਿਆ ਉਰੇ ਪੈਸੇ ਆ ਫੜ ਯਾਰ।
ਗੱਲਾਂ ਕਰੀ ਜਾਂਦਾ।
ਸਹੀ ਆ, ਸਹੀ ਕਿਉਂ ਨਹੀਂ ਵਿਕਦਾ ਯਾਰ ਬਾਈ?
ਪੂਰੇ ਪਚਾਸੀ ਦਾ ਕਰਦੇ।
ਹਾਂ,
ਲਿਖਾਈ ਆਪਣੋ ਆਪਣੀ।
ਚੀੜਾ ਹੀ ਬਣਦਾ ਜਾਂਦਾ।
ਕਿਹਦਾ ਲਿਖਦੀ ਕਹਿੰਦੀ ਨਾ
ਹਜੇ ਤੇਰੇ ਨਾਲ ਰੰਦ ਪਊ ਜੱਗੀ
ਆਹ ਛੋੜ ਕਰਾ ਦੇ ਜਿਹੜੀ ਮਰਜ਼ੀ।
ਮੈਂ ਪਚਾਸੀ ਦੇ ਲਿਖਾਈ ਆਪਣੋ ਆਪਣੀ ਕਹੀ ਜਾਣਾ।
ਆਪਾਂ ਥੱਲੇ ਹੋਏ ਆ ਟਰਾਲੀ ਤੋਂ।
ਐ ਕਰ ਲਾ, ਗੱਲ ਸੁਣ ਲੈ, ਇੰਨੀ ਪੰਚਾਇਤ ਪੰਦਰਾਂ ਕਿਲੋ ਬੱਕਰਾ ਕਰ, ਪੰਜ ਹਜ਼ਾਰ ਰੁਪਿਆ ਨਾ ਦਿੰਦਾ ਮੈਂ।
ਉਹ ਇਹਨੇ ਤਾਂ ਇੱਥੋਂ ਲੈਣਾ ਕਿ ਮਾਰੂ ਮਾਰੀ ਜਾਂਦਾ ਐਵੇਂ।
ਜਾ ਹੋ ਗਿਆ, ਲੈ ਫੜ ਜੇ ਪਚੱਤਰ ਦਾ ਤੋਲਾ ਵਾ, ਜੇ ਕਸਮ ਨਾਲ ਮੈਂ ਤੇਰਾ ਮਾਨ ਕਰ ਅੱਠ ਹਜ਼ਾਰ ਦਾ ਕਰਤਾ ਬਾਈ ਯਾਰ।
ਇਹਦੇ ਇਹਦੇ ਦੂਜੇ ਦਾ ਕਿਹੜੀ ਗੱਲ ਆ ਗਈ ਯਾਰ? ਜੋ ਤੂੰ ਰਹਿਣ ਦੇ, ਇਹਦਾ
ਜਾ
ਆਪਾਂ ਪੂਰੇ
ਇਹਦਾ ਇਹਦੀ
ਪਾ ਲਾ ਖੁਸ਼,
ਪਚਾਸੀ ਦਾ ਗਿਆ।
ਤਾਂ ਗੱਲ ਹੀ ਨਹੀਂ ਕੋਈ ਹੁੰਦੀ।
ਨਹੀਂ ਯਾਰ,
ਤੈਨੂੰ
ਜਾ ਪਾ ਲਾ,
ਚਾਲੀ ਸਾਲ ਹੋ ਗਏ ਕੰਮ ਕਰਦੇ ਨੇ, ਬਾਹਰ
ਕਿਹਾ ਗਿਆ ਬਈ ਯਾਰ
ਜਾ ਪਾ ਲਾ ਖੁਸ਼ ਹੋ ਗਿਆ।
ਨਹੀਂ ਨਹੀਂ
ਤੈਨੂੰ ਫਾਇਦਾ ਤਾਂ ਤੂੰ ਲੈ ਜਾ ਲਾਭ ਕੇ, ਨਹੀਂ ਤਾਂ ਨਹੀਂ।
ਓਏ ਅੱਠ ਹਜ਼ਾਰ ਦਾ ਕਰਤਾ ਯਾਰ, ਜਾ ਪਾ
ਨਹੀਂ, ਅੱਠ ਤਾਂ ਤੂੰ ਲਈ ਬੈਠਾ।
ਨਾ ਤੇਰਾ ਪਚਾਸੀ ਨਾ ਉਹਦਾ, ਲੈ ਹੁਣ ਫੜ ਲਾ, ਜਾ ਲਿਖਾਈ ਚਾਚਾ ਕਰਾ ਦੂਗਾ।
ਨਹੀਂ ਨਹੀਂ, ਪੂਰੇ ਪਚਾਸੀ ਦਾ ਯਾਰ,
ਓਏ ਦੋ ਸੌ ਹੋ ਗਿਆ, ਦੋ ਦਾ ਛੱਡ ਦੇ।
ਚੜ ਜਾ ਫੜ।
ਲਿਖਾਈ ਆਪਣੋ ਆਪਣੀ।
ਬਾਲਾ ਕੰਮ ਅੜ ਗਿਆ ਇਹਦਾ।
ਚੀੜਾ ਬਣ ਗਿਆ ਬਈ ਬਾਈ ਤਾਂ।
ਚੱਲ ਲਿਖਾਈ ਕਰਾ ਦੀ।
ਇਹਦੇ ਨਾਲੇ ਮੁੜ ਕੇ ਕੱਟ ਦੇਣਾ, ਮੁੜ ਕੇ ਹੁਣ ਕਹੀ
ਨਹੀਂ, ਆਪਣੋ ਆਪਣੀ ਲਿਖਾਈ
ਚੱਲ ਐ ਕਰੀ ਨਾ
ਜਾਂਦਾ।
ਪਚਾਸੀ ਚ ਕਰਦੇ।
ਤੇਰਾ ਨਾ ਉਹਦਾ, ਬਿਆਸੀ ਦਾ ਲਿਖਾਈ ਤੂੰ ਕਰਾ।
ਨਹੀਂ ਤੇ ਫੇਰ ਤਾਂ ਅੱਠ ਦਾ ਹੀ ਰਹਿ ਗਿਆ ਪੂਰੇ ਦਾ, ਜੋ ਲਿਖਾਈ ਮੈਨੂੰ ਮੈਂ ਕਹਿੰਦਾ ਮੈਂ ਕਿਹੜਾ ਵੇਚਿਆ ਨਹੀਂ
ਉਹ ਪੜਿਆ ਲਿਖਿਆ ਕਿ ਭੁਲੇਖੇ ਚ ਰਹਿ ਗਏ ਆ। ਤੇ ਨਾ
ਓਹ ਭੈਣ ਚੋਦਾ, ਓ ਜਾ ਤੂੰ
ਆਪਣਾ ਕੀ ਹੁਣ।
ਕੀ ਹੋ ਗਿਆ ਹੈ?
ਟਰਾਲੀ ਰੱਖੀ ਉਹਦੀ ਉਂਗਲ ਤੇ ਉਹਦੀ ਤਾਂ ਐਂ ਰੱਖੀ ਖੜਾਓ।
ਲੈ ਦੱਸ, ਉਹਨੂੰ ਪਤਾ ਨਹੀਂ ਲੱਗ ਗਿਆ
ਉਹ ਤੇ ਲੱਭਦਾ ਉਹਨੇ ਬਹੁਤ ਭੈਣ ਜਾ।
ਆ ਲੈ ਪਚਾਸੀ ਦਾ ਤੇਰੀ ਹੁਣ ਮੰਨਦੇ ਆ, ਜਾਂ
ਉਹਦਾ ਗਾਣ ਕਰ।
ਨਹੀਂ ਯਾਰ, ਪਚਾਸੀ ਦਾ ਯਾਰ ਵਜਨ ਵੀ ਵੇਖ ਲੈ ਤੂੰ ਯਾਰ।
ਚਾਚਾ ਲਿਖਾਈ ਤੇਰੀ ਕਰਾਊਗਾ, ਜਾਂ ਫੜ ਲਾ ਯਾਰ, ਆਪੀ ਕਰਾਊ ਲਿਖਾਈ ਤੇਰੀ, ਭੱਜ ਜਾ ਯਾਰ। ਲੈ ਹਾਂ ਗਿਣ ਲਾ, ਹੱਥ ਪੰਜ ਸੌ ਦੇ
ਚਾ ਸੌ ਦੋ ਸੌ ਦੀ ਮਾਰ ਨਹੀਂ ਹੁੰਦੀ ਫਿਰ ਕੋਈ ਕੋਈ ਨਹੀਂ।
ਲ- ਜੱਗੀ ਕਿੰਨੇ ਦਾ ਲਾ?
ਆ ਤੂੰ ਦਾ ਹੈਗਾ ਲੱਖੇ ਦਾ
ਓ ਜੱਗੀ।
ਮੇਰਾ ਹੈਗਾ ਇਹ ਮੇਰੇ ਕੋ ਵਿੱਚ ਪਾਈ।
ਗਿਣ ਲਾ ਕਰੀ ਕੋਈ ਨਹੀਂ। ਸੌਦੇ ਤੇ ਬਾਈ ਐਂ ਹੀ ਹੁੰਦੇ ਆ, ਜੇ ਕਰਦੇ ਨਹੀਂ ਤਾਂ ਫਿਰ ਦੇਣੇ
ਹਾਂ।
ਗੁੱਸਾ ਨਹੀਂ ਹੁੰਦਾ ਸੌਦੇ ਚ ਬਾਈ ਯਾਰ।
ਨਹੀਂ ਆਉਂਦੇ।
ਲਿਖਾਈ ਇਹਦੀ ਆ ਹੁਣ।
ਨਹੀਂ
ਇਹ ਕਰਾਊਗਾ ਯਾਰ, ਜਾ ਯਾਰ, ਜਵਾਨ ਹੁੰਦੀ ਆ ਕੋਈ।
ਆਪਣੋ ਆਪਣੀ
ਓਏ ਆ ਲੱਤ ਟੁੱਟੀ ਆ
ਨਹੀਂ ਨਹੀਂ ਤੇਰੀ ਕਰਾਣੀ
ਨਹੀਂ,
ਤੂੰ ਰੱਖੀ।
ਕਾਹਦੀ ਨਾ ਯਾਰ, ਸੌ ਪਿੱਛੇ ਨਾ ਕਰ,
ਨਹੀਂ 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 ਆ ਗਿਆ।
ਗੱਲ ਤਾਂ ਆਪਣੋ ਆਪਣੀ
ਪਚਾਸੀ ਨਾ।
ਨਹੀਂ ਨਹੀਂ, ਤੇਰੀ ਆ ਪਚਾਸੀ ਸੌ ਚ।
ਤੇ ਆਈ ਜਾ, ਆਪਣੋ ਆਪਣੀ ਤੇ ਗਿਆ ਬਾਈ।
ਨਹੀਂ ਨਹੀਂ ਪਚਾਸੀ ਜਾਂ ਤੇਰੀ
ਨਹੀਂ
ਮੈਂ ਕਦੋਂ
ਮੰਨੀ ਆ।
ਮੁੱਕਿਆ ਰਹੀ ਆ।
ਗਿਆ?
ਨਹੀਂ ਤੂੰ ਪਚਾਸੀ ਗਿਆ, ਉਹ ਤੂੰ ਪਚਾਸੀ ਗਿਆ ਕਹਿੰਦਾ
ਮੈਂ ਕਦੋਂ ਗਿਆ?
ਤੂੰ ਤਾਂ ਨਹੀਂ
ਨਹੀਂ, ਆਪਾਂ ਆਪਣਾ
ਸੌ
ਕਿਹਾ, ਜੱਗੀ ਨੇ ਕਿਹਾ ਯਾਰ।
ਆਪਣੀ, ਨਹੀਂ,
ਰੁਪਏ ਦੀ ਗੱਲ ਹੈ, ਤੇਰਾ ਸੌ ਲੱਗਣਾ ਹੀ ਆ।
ਉਹ ਪਤੰਦਰਾ ਤੀਜੇ ਬੰਦੇ ਨੇ ਉਹਨੇ ਕੁਛ ਕਰੀ ਜਾਂਦੇ ਬਸ ਮੁਕਾ।
ਆਪਣੋ ਆਪਣੀ, ਆਪਣੋ ਆਪਣੀ ਕਹਿ
ਚੱਲ ਐ ਕਰੀ, ਸੌ ਰੁਪਏ ਛੋੜ ਕਰਦੀ ਬੱਚੇ ਦਰ ਮਰਜੀ
ਤੇ
ਬਾਈ ਜੱਗੀ ਸੌਦਾ ਕਿੱਥੇ
ਆ।
ਫੇਰ ਤਾਂ ਫਿਰ ਲਿਖਾਈ ਆਪਦੀ ਹੋ ਗਈ।
ਕਰੀ ਜਾਂਦੇ ਤੁਸੀਂ? ਗਾਂ ਟਾਲੀਆਂ ਦੀਦੇ ਕੋਈ ਦੀਦਾ
ਗਿਆ ਨਹੀਂ ਗਿਆ।
ਉਹ ਪਤੰਦਰਾ
ਨਹੀਂ ਯਾਰ,
ਓ ਰੱਖ ਲਾ।
ਛੇੜੀ ਨੂੰ
ਕੀ ਹੁੰਦਾ ਸੌ ਤੇਰੇ ਮਾਣ
ਨਹੀਂ,
ਟਾਲੀਆਂ ਨਹੀਂ ਅੱਗੇ ਪਿੱਛੇ
ਕਰਿਆ ਕਰ ਕਹਿਣੀ
ਆਪਣੋ ਆਪਣੀ ਲਿਖਾਈ।
ਹੋਰ
ਰੱਖ ਚੱਕ ਕਰੀ।
ਤੈਨੂੰ ਅੱਗੇ ਚੀਜ਼ ਦਿੱਤੀ ਨਹੀਂ ਐਵੇਂ ਦਾ।
ਸਹੀ ਗੱਲ ਆ।
ਯਾਰ, ਤੇ ਨਾ ਚੰਗੀ ਸਾਡਾ ਤਾਂ ਬੇਇੱਜ਼ਤੀ ਕਰੀ ਜਾਂਦਾ ਫਿਰ ਟਰੈਲੀ ਚੜਾ ਕੇ।
ਨਹੀਂ, ਅੱਗੇ ਕਿਹੜਾ ਚੀਜ਼ ਦਿੱਤੀ ਨਹੀਂ?
ਓ ਯਾਰ,
ਹੋਰ ਕੀ ਆ,
ਟਰਾਲੀ ਚੜਾ ਕੇ,
ਆ ਤਈ ਦਾ ਟਾਲੀਆਂ ਹੀ ਦਿੰਦੀਆਂ ਵੀਡੀਓ ਚ।
ਕੀ ਮਾਨ ਆ ਯਾਰ, ਕੀ ਸੌ ਪੰਜਾਹ ਦੀ ਬੰਦਾ ਊਂ ਛੱਡ। ਉਹ ਲਿਆ ਯਾਰ ਚਾਚਾ ਯਾਰ,
ਟਰਾਲੀ ਚੜਾ ਕੇ ਤਾਂ ਬੇਇੱਜ਼ਤੀ ਕਰਾਈ।
ਨਹੀਂ ਨਹੀਂ ਨਹੀਂ, ਬਸ ਤੂੰ
ਹਾਂ।
ਸੌ ਤੇਰਾ ਤਾਂ ਲੱਗਣਾ ਹੀ, ਸੌ ਉਹਦਾ ਹੀ ਆ।
ਨਹੀਂ ਨਹੀਂ ਛੱਡ ਯਾਰ,
ਚਲੋ ਬਸ
ਲਿਆ ਯਾਰ, ਦੇ
ਰਹਿਣ।
ਆਪਣੋ
ਚਾਚਾ, ਦੇ ਪੈਸੇ।
ਉਹ
ਆਪਣੀ ਗਿਆ ਮੈਂ ਵੀ,
ਉਹ ਲੈ ਜਾ ਯਾਰ, ਕੋਈ
ਪਤੰਦਰਾ ਕਿੱਥੇ ਤੂੰ ਬੱਕਰੇ ਨੂੰ ਲਈ ਫਿਰਦੇ ਆ ਤੁਸੀਂ ਇਹ?
ਉਹ ਜਾ ਯਾਰ, ਕਿਉਂ ਰਗੜੀ ਜਾਂਦਾ ਚਾਚੇ ਦਾ?
ਲੈ ਜਾ। ਤੇਰਾ ਅੱਜ ਪੰਜ ਸੌ ਬੱਕਰਾ ਮਹਿੰਗਾ ਵਿਕੀ ਜਾਂਦਾ, ਮੈਂ ਤੈਨੂੰ ਦੱਸਾਂ।
ਆਪਣੋ ਆਪਣੀ।
ਓ ਜਾ ਹੁਣ ਕਰ ਯਾਰ ਧੱਕਾ ਯਾਰ, ਸੌ ਵਾਲੀ ਕਿਹੜੀ ਗੱਲ ਆ?
ਉਹ ਗਿਆਨੀ ਕੈਂਟ ਛੱਡ ਦੇ।
ਉਹ ਵੀ ਬੈਠਾ ਹੀ ਆ, ਉਹਦੇ ਨਾਲ ਵੀ ਕਰ ਲਾ ਗੱਲ।
ਉਹ ਨਹੀਂ ਬਾਈ ਯਾਰ, ਕਰਾ ਲਾ ਕੋਈ।
ਬਾਈ ਬਾਈ
ਉਹ ਟਰੈਕਟਰ ਚਲਾ ਕੇ
ਸੌ
ਉਹ ਉਹ ਕਹਿ
ਡਰਾਈਵਰ
ਲੱਗ ਗਿਆ ਸੌ।
ਮਾੜਾ
ਆ ਬਾਈ ਦਾ।
ਉਹ ਤੇਰੇ ਉੱਤੋਂ ਵਾਰ ਤੂੰ ਅੱਠ ਹਜ਼ਾਰ ਰੁਪਈਆ ਮੈਂ।
ਤੂੰ ਕਹ ਮੈਂ ਡਰਾਈਵਰ ਆ, ਕਹਿ ਕਿ ਤੂੰ ਗੱਲ ਹੀ ਮੁਕਾ ਦੇ।
ਜਾ ਲੈ ਜਾ, ਉਹ ਲਿਖਾਈ ਕਰਾਊਗਾ, ਲੈ ਜਾ ਹੁਣ।
ਚੱਲ ਵੀ ਕਰ ਯਾਰ, ਕਹਿ ਦੇ ਮਾੜਾ ਜਿਹਾ।
ਕਿੰਨੇ ਚ ਕਰਾਤਾ?
ਹੁਣ ਬੱਕਰੀ ਦਾ ਦੱਸ ਯਾਰ, ਪਚਾਸੀ ਦਾ ਲਿਖਾਈ ਕਰਾ ਦੇ।
ਲਓ ਬਾਈ, ਬਹੁਤ ਵਧੀਆ ਸੌਦਾ ਤੇਰੇ ਚੜਿਆ ਦੋਸਤੋ।
ਸਰਦਾਰ ਬੰਦੇ ਯਾਰ, ਸੌ ਪਿੱਛੇ ਐਵੇਂ ਚੋੜੀ ਜਾਂਦਾ ਚੋੜੀ।
ਆਹ ਬੱਕਰਾ ਦੀ ਤੇ ਪਚਾਸੀ ਸੌ ਰੁਪਏ ਦਾ ਸਿਰੇ ਲੱਗ ਗਿਆ ਸੁਰੇਵਾਲਾ ਬੱਕਰਾ ਮੰਡੀ ਤੇ। ਬਹੁਤ ਵਧੀਆ ਘੈਂਟ ਸੌਦਾ ਹੋਇਆ
ਹੈਲੋ,
ਚਾਚੇ ਦਾ ਤਾਂ ਅੱਠ ਹੀ ਆ ਚਾਚਾ ਇਹਦਾ।
ਦੋਸਤੋ, ਬਹੁਤ ਵਧੀਆ ਸੌਦਾ ਹੈ।
ਉਹ ਟਾਲੀ ਚੜ ਕੇ ਕਰਿਆ ਤੂੰ ਸੌਦਾ।